ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਹੋਰ ਨਵੀਂ ਅਪਡੇਟ ਦੇ ਨਾਲ। ਸੋ ਦੋਸਤੋ, ਹੁਣੇ-ਹੁਣੇ ਪ- ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਤੇ ਉਹ ਅਪਡੇਟ ਕੀ ਹੈ ਜੀ? ਸਭ ਤੋਂ ਪਹਿਲਾਂ ਤਾਂ ਸੈਂਤੀ ਜ਼ੀਰੋ ਚਾਰ ਕੇਡਰ ਅਧਿਆਪਕਾਂ ਨੂੰ ਤੇ ਜਿਹੜੇ ਹੋਰ ਨਾਲ ਸੌਰਵ ਸ਼ਰਮਾ ਜਾਂ ਇਹਦੇ ਨਾਲ ਹੋਰ ਕੇਸਾਂ ਨੂੰ ਬਣਾ ਕੇ ਪਟੀਸ਼ਨਰ ਬਣਿਆ, ਉਹਨਾਂ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇੱਕ ਵੱਡੀ ਜਿੱਤ ਉਹਨਾਂ ਦੇ ਹੱਥ ਲੱਗ ਚੁੱਕੀ ਹੈ। ਠੀਕ ਹੈ ਜੀ, ਕੀ ਹੈ ਸਾਰੀ ਜਾਣਕਾਰੀ, ਕੀ ਉਹ ਵੱਡੀ ਜਿੱਤ ਹੈ, ਠੀਕ ਹੈ ਜੀ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਆਪਾਂ ਰੁਖ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਵੱਲ, ਠੀਕ ਹੈ ਜੀ। ਸੋ ਵੱਡੀ ਦੋਸਤੋ ਸਫਲਤਾ ਇਹ ਕਿ ਆਪਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਸੀ ਕਿ ਯੂਨੀਅਨ ਵੱਲੋਂ ਜਿਹੜੀ ਉਹ ਆਪਣੇ ਪੇ ਸਕੇਲ ਨੂੰ ਲੈ ਕੇ, ਪੇ ਫਿਕਸੇਸ਼ਨ ਨੂੰ ਲੈ ਕੇ ਜਿਹੜੀਆਂ ਕੋਰਟ ਦੇ ਵਿੱਚ ਫਾਈਲਾਂ ਦਾਇਰ ਕੀਤੀਆਂ ਸੀ ਕਿ ਜਿਹੜੀ ਸਾਡੀ ਬੇਸਿਕ ਹੈ, ਸੌਰੀ ਆਪਣਾ ਪੇ ਫਿਕਸੇਸ਼ਨ ਹੈ, ਉਹ ਪੰਤਾਲੀ ਚਾਰ ਸੌ ਪਲੱਸ ਜਿਹੜਾ ਇੱਕ ਸਾਲ ਦਾ ਇੰਕਰੀਮੈਂਟ, ਠੀਕ ਹੈ ਜੀ, ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਛਿਆਲੀ ਅੱਠ ਸੌ ਦੇ ਨਾਲ ਜਿਹੜੀ ਫਿਕਸ ਕੀਤੀ ਜਾਵੇ। ਸੋ ਅੱਜ ਉਸ ਦੇ ਸਬੰਧ ਦੇ ਵਿੱਚ ਕੋਰਟ ਵੱਲੋਂ ਫੈਸਲਾ ਆ ਚੁੱਕਿਆ, ਕੋਰਟ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਹੈ ਕਿ ਜਿਹੜੀ ਸਾਡੀ ਪੇ ਫਿਕਸੇਸ਼ਨ ਹੈ ਉਹ ਛਿਆਲੀ ਅੱਠ ਸੌ ਪਲੱਸ ਉਸ ਤੋਂ ਬਾਅਦ ਜਿਹੜੇ ਭੱਤੇ ਬਣਦੇ ਆ ਉਹਨਾਂ ਦੇ ਅਕੋਰਡਿੰਗ ਹੀ ਕੀਤੀ ਜਾਣੀ ਚਾਹੀਦੀ ਹੈ, ਠੀਕ ਹੈ ਜੀ। ਸੋ ਇੱਕ ਵਾਰ ਤੋਂ ਫਿਰ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇੱਕ ਵੱਡੀ ਜਿੱਤ ਉਹਨਾਂ ਦੇ ਹੱਥ ਲੱਗੀ ਹੈ। ਤਾਂ ਹੁਣ ਇਹਦੇ ਵਿੱਚ ਕੁਛ ਕੁ ਗੱਲਾਂ ਜਿਹੜੀਆਂ ਉਹ ਰੱਖੀਆਂ ਗਈਆਂ ਦੋਸਤੋ, ਤੁਹਾਡੇ ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਆ ਉਹਨਾਂ ਦੀ ਕਲੀਅਰ ਹੋਣੀਆਂ ਲਾਜ਼ਮੀ ਬਣਦੀਆਂ, ਠੀਕ ਹੈ ਜੀ। ਸੋ ਕਿਰਪਾ ਕਰਕੇ ਸਕਿਪ ਨਾ ਕਰਿਓ, ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਦੇ ਆਪਾਂ, ਕੁਛ ਕੁ ਗੱਲਾਂ ਹੀ ਸਾਂਝੀਆਂ ਕਰਾਂਗੇ, ਠੀਕ ਹੈ ਜੀ, ਜ਼ਰੂਰ ਦੇਖਿਓ। ਤਾਂ ਇਹਦੇ ਵਿੱਚ ਵਿਭਾਗ ਵੱਲੋਂ ਕਿਹਾ ਗਿਆ, ਕਿਉਂਕਿ ਜੇਕਰ ਤੁਸੀਂ ਵੀਡੀਓ ਕਈ ਵਾਰ ਹੁੰਦਾ ਸਕਿਪ ਕਰ ਜਾਂਦੇ ਵੀ ਆਪਾਂ ਨੂੰ ਜਿਹੜੀ ਮੋਟੀ ਗੱਲ ਸੀ ਉਹ ਪਤਾ ਲੱਗ ਗਈ, ਅਸਲ ਵਿੱਚ ਕੁਛ ਗੱਲਾਂ ਜਿਹੜੀਆਂ ਬਰੀਕੀ ਦੀਆਂ ਉਹ ਜ਼ਰੂਰ ਆ, ਕਿਉਂਕਿ ਅਕਸਰ ਕੀ ਹੁੰਦਾ ਡੀ ਡੀ ਓ ਵੱਲੋਂ ਜਾਂ ਤੁਹਾਡੇ ਇੰਚਾਰਜ ਵੱਲੋਂ ਜਾਂ ਜਿਹੜਾ ਕੀ ਹੁੰਦਾ ਜੀ ਸਿੱਖਿਆ ਅਫਸਰ ਵੱਲੋਂ ਤੁਹਾਡੀ ਉਸ ਗੱਲ ਨੂੰ ਅਣਦੇਖਿਆ ਕਰ ਦਿੱਤਾ ਜਾਂਦਾ। ਤਾਂ ਇੱਕ ਵੱਡਾ ਜਿਹੜਾ ਜਿਵੇਂ ਕਹਿ ਦਈਏ ਵੀ ਸਖਤ ਨੋਟਿਸ ਉਹਨਾਂ ਖਿਲਾਫ ਜਾਰੀ ਹੋਊਗਾ, ਕੋਰਟ ਦੇ ਵਿੱਚ ਵੀ ਕੇਸ ਹੋਊਗਾ ਜੇਕਰ ਤੁਹਾਡੀ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ ਜਾਂ ਤੁਹਾਡੀ ਪੇ ਫਿਕਸੇਸ਼ਨ ਉਸ ਦੇ ਅਕੋਰਡਿੰਗ ਨਹੀਂ ਬਣਾਈ ਜਾਂਦੀ। ਤਾਂ ਪੇ ਫਿਕਸੇਸ਼ਨ ਬਣਾਉਣੀ ਕਿਸ ਤਰ੍ਹਾਂ ਹੈ, ਠੀਕ ਹੈ ਜੀ, ਕੀ ਤੁਹਾਨੂੰ ਹੱਕ ਦਿੱਤੇ ਗਏ ਉਹ ਤੁਹਾਡਾ ਸਾਂਝਾ ਕਰ ਲੈਂਦੇ ਆਪਾਂ ਥੋੜ੍ਹਾ ਜਿਹਾ। ਸੋ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਪਟੀਸ਼ਨਰਾਂ ਦੇ ਮਾਣਯੋਗ ਕੋਰਟ ਦੇ ਹੁਕਮਾਂ ਤੇ ਮਾਣਯੋਗ, ਠੀਕ ਹੈ ਜੀ, ਸਪੀਕਿੰਗ ਆਰਡਰਾਂ ਦੇ ਸਨਮੁਖ ਕੀਤੀ ਗਈ ਪੇ ਫਿਕਸੇਸ਼ਨ ਨੂੰ ਦੁਬਾਰਾ ਵੈਰੀਫਾਈ ਕੀਤਾ ਜਾਵੇਗਾ, ਠੀਕ ਹੈ ਜੀ। ਸੋ ਦੋਸਤੋ ਦੁਬਾਰਾ ਤੋਂ ਕਈ ਕੀ ਹੁੰਦੇ ਵੀ ਆਪਾਂ ਆਪਾਂ ਦੇਖਣ ਨੂੰ ਮਿਲਿਆ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਛਿਆਲੀ ਅੱਠ ਸੌ ਨਾਲ ਪੇ ਫਿਕਸ ਕਰਤੀ ਸੀ, ਪਰ ਕਈ ਥਾਵਾਂ 'ਤੇ ਅਠੱਤੀ ਸੌ ਦੇ ਨਾਲ ਕੀਤੀ ਗਈ ਸੀ, ਠੀਕ ਹੈ ਜੀ। ਸੋ ਉਸ ਦੇ ਸੰਬੰਧ ਦੇ ਵਿੱਚ ਹੀ ਵਿਭਾਗ ਵੱਲੋਂ, ਕੋਰਟ ਵੱਲੋਂ ਵਿਭਾਗ ਨੂੰ ਹੁਕਮ ਜਾਰੀ ਹੋਇਆ, ਠੀਕ ਹੈ ਜੀ, ਕਿ ਉਹ ਦੁਬਾਰਾ ਤੋਂ ਵੈਰੀਫਾਈ ਕੀਤਾ ਜਾਵੇ ਅਤੇ ਕਿਸੇ ਤਰੁੱਟੀ ਨੂੰ ਹੋਣ ਦੀ ਸੂਰਤ ਵਿੱਚ ਦੂਰ ਕੀਤਾ ਜਾਵੇ ਤੁਰੰਤ, ਠੀਕ ਹੈ ਜੀ। ਜੇਕਰ ਕਿਸੇ ਵੀ ਪਟੀਸ਼ਨਰ ਦੀ ਹੋਈ ਗਲਤੀ ਪੇ ਫਿਕਸੇਸ਼ਨ ਕਾਰਨ ਕੋਈ ਕਾਨੂੰਨੀ ਵਿੱਤੀ ਔਕੜ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਮਾਣਯੋਗ ਕੋਰਟ ਵੱਲੋਂ ਕਿਸੇ ਵੀ ਤਰ੍ਹਾਂ ਦੀ ਐਡਵਾਂਸ ਹੁਕਮ ਕੀਤੇ ਜਾਂਦੇ ਹਨ ਤਾਂ ਕਿ ਕਿਸੇ ਦੀ ਨਿਰੋਲ ਜ਼ਿੰਮੇਵਾਰੀ ਸੰਬੰਧਿਤ ਡੀ ਡੀ ਓ, ਪ੍ਰਿੰਸੀਪਲ ਅਤੇ ਹੈੱਡਮਾਸਟਰ ਦੀ ਹੋਵੇਗੀ ਦੋਸਤੋ, ਠੀਕ ਹੈ ਜੀ। ਸੋ ਇਸ ਦੇ ਅਕੋਰਡਿੰਗ ਚੌਵੀ ਸੱਤ ਪੱਚੀ ਵਿੱਚ ਜਾਰੀ ਕੀਤੀ ਗਈਆਂ ਹਦਾਇਤਾਂ ਦੀ ਪਾਲਣਾ ਯਕੀਨੀ ਬਣਾਈ ਜਾਵੇ।
ਠੀਕ ਹੈ ਜੀ। ਜਿਵੇਂ ਚੌਵੀ ਸੱਤ ਨੂੰ ਨੋਟਿਸ ਜਾਰੀ ਹੋਇਆ ਕਿ ਛਿਆਲੀ ਅੱਠ ਸੌ ਦੇ ਨਾਲ ਜਿਹੜੀ ਇਹਨਾਂ ਦੀ ਪੇ ਫਿਕਸੇਸ਼ਨ ਕੀਤੀ ਜਾਵੇ, ਤਾਂ ਕਈ ਡੀ ਡੀ ਓ ਨੇ ਫਿਰ ਵੀ ਉਸ ਗੱਲ ਨੂੰ ਮਤਲਬ ਸੀਰੀਅਸ ਨਹੀਂ ਲਿਆ ਅਤੇ ਉਸੇ ਅਕੋਰਡਿੰਗ ਜਿਹੜੀ ਉਹ ਬਣਾ ਦਿੱਤੀ ਗਈ ਕਿ ਜਦੋਂ ਕੋਈ ਆਰਡਰ ਆਊਗਾ ਅਸੀਂ ਉਦੋਂ ਤੁਹਾਡਾ ਕੰਮ ਕਰਾਂਗੇ, ਠੀਕ ਹੈ ਜੀ। ਤਾਂ ਇਸ ਦੇ ਅਕੋਰਡਿੰਗ ਜਿਹੜਾ ਅੱਜ ਹੁਕਮ ਜਾਰੀ ਕਰ ਦਿੱਤੇ ਗਿਆ ਕਿ ਛਿਆ ਚੌਦਾਂ ਤਰੀਕ ਸੋਰੀ ਚੌਵੀ ਤਰੀਕ ਦੇ ਹੁਕਮਾਂ ਦੀ ਜਿਹੜੀ ਪਾਲਣਾ ਕੀਤੀ ਜਾਵੇ। ਲਓ ਜੀ, ਹੁਣ ਇਹਦੇ ਵਿੱਚ ਜੇਕਰ ਕੋਈ ਡੀ ਡੀ ਓ ਨਹੀਂ ਕਰਦਾ, ਉਹਦੇ ਵਿੱਚ ਕਿੰਨਾ ਜੁਰਮਾਨਾ ਹੋਊਗਾ ਉਸਨੂੰ, ਠੀਕ ਹੈ ਜੀ, ਉਹ ਸਾਰੀ ਆਪਾਂ ਗੱਲ ਕਰਦੇ ਹਾਂ। ਸੋ ਮਾਸਟਰ ਮਿਸਟਰਸਾਂ ਦੇ ਤਨਖਾਹ ਸਕੇਲ ਨੂੰ ਠੀਕ ਨਾ ਕਰਨ ਲਈ, ਠੀਕ ਹੈ ਜੀ, ਸੋ ਦਵਿੰਦਰ ਖੇੜਾ ਅਤੇ ਗੁਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਆਈ ਏ ਐਸ ਅਫਸਰ ਅਜੋਏ ਕੁਮਾਰ ਸਿਨਹਾ, ਠੀਕ ਹੈ ਜੀ। ਸੋ ਇਹ ਕਿ ਜਿਹੜੇ ਹੁਣ ਇਸ ਕੇਸ ਨੂੰ ਹੈਂਡਲ ਕਰ ਰਹੇ ਨੇ, ਠੀਕ ਹੈ ਜੀ, ਆਪਣਾ ਸੈਣੀ ਐਡਵੋਕੇਟ ਸੈਣੀ ਸਰ, ਸੋ ਉਹਨਾਂ ਨੇ ਬਕਾਇਦਾ ਇਸ ਦੇ ਵਿੱਚ ਬੜੀ ਡਿਟੇਲ ਦੇ ਵਿੱਚ ਬੜੇ ਕਰੜੇ ਸ਼ਬਦਾਂ ਦੇ ਨਾਲ ਕਿਹਾ ਗਿਆ, ਜੇਕਰ ਕਿਸੇ ਤਰ੍ਹਾਂ ਦਾ ਕੋਈ ਡੀ ਡੀ ਓ ਪ੍ਰਿੰਸੀਪਲ ਤੁਹਾਡੀ ਗੱਲ ਨਹੀਂ ਸੁਣਦਾ। ਇਹ ਕਿ ਮੈਂ ਆਪਣੇ ਮੁਅੱਕਲਾਂ ਮਾਸਟਰ ਕੇਡਰ ਅਧਿਆਪਕਾਂ ਵੱਲੋਂ ਜੀ ਪੰਜਾਬ ਦੇ ਵੱਖ-ਵੱਖ ਸਕੂਲਾਂ ਵਿੱਚ ਮਾਸਟਰ ਕਾਡਰ ਅਧਿਆਪਕਾਂ ਵਜੋਂ ਕੰਮ ਕਰ ਰਹੇ ਹਨ, ਜਿਨ੍ਹਾਂ ਨੂੰ ਅਠਾਈ ਦੋ ਵੀਹ ਦੇ ਇਸ਼ਤਿਹਾਰ ਦੇ ਮੁਤਾਬਕ ਸਿਵਲ ਰਿਟ ਪਟੀਸ਼ਨ ਦੋ ਹਜ਼ਾਰ ਚੌਵੀ ਦੀ ਉੱਨੀ ਦੋ ਸੌ ਚਾਰ ਦਵਿੰਦਰ ਖੇੜਾ ਅਤੇ ਹੋਰ ਬਨਾਮ ਪੰਜਾਬ ਅਤੇ ਹੋਰ ਵੀ ਜਿਹੜੇ ਜਿੰਨੇ ਕੇਸ ਲੱਗੇ ਸੀ ਉਹਨਾਂ ਦੇ ਹਾਇਰ ਕੋਰਟ ਦੇ ਕੋਰਟ ਦੇ ਵਿੱਚ ਦਾਇਰ ਕੀਤੇ ਗਏ। ਸੋ ਉਕਤ ਰਿਕਤ ਪਟੀਸ਼ਨਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਚੌਦਾਂ ਦਸ ਚੌਵੀ ਨੂੰ ਸੁਣਵਾਈ ਲਈ ਆਈਆਂ ਅਤੇ ਇਸ ਦਾ ਨਿਪਟਾਰਾ ਮਾਣਯੋਗ ਹਾਈ ਕੋਰਟ ਦੁਆਰਾ ਚੌਦਾਂ ਦਸ ਚੌਵੀ ਨੂੰ ਹੁਕਮ ਪਾਸ ਕਰਦੇ ਹੋਏ ਕੀਤਾ ਗਿਆ। ਦਿਆਲਤਾਪੂਰਵਕ ਪੜਚੋਲ ਲਈ ਉਕਤ ਚੌਦਾਂ ਦਸ ਚੌਵੀ ਦੇ ਹੁਕਮ ਦੀ ਸੰਬੰਧਿਤ ਹਿੱਸੇ ਨੂੰ ਹੇਠ ਲਿਖੇ ਦੁਆਰਾ ਪੇਸ਼ ਕੀਤਾ ਗਿਆ, ਠੀਕ ਹੈ ਜੀ। ਧਿਰਾਂ ਦੇ ਵਿਦਵਾਨ ਵਕੀਲ ਇਸ ਗੱਲ ਨਾਲ ਸਹਿਮਤ ਹਨ ਕਿ ਮੌਜੂਦਾ ਪਟੀਸ਼ਨਾਂ ਨੂੰ ਉਠਾਏ ਗਏ ਕਾਨੂੰਨ ਦੇ ਸਵਾਲ ਦਾ ਫੈਸਲਾ ਇਸ ਅਦਾਲਤ ਨੇ ਪਹਿਲਾਂ ਹੀ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਉਹ ਦੇ ਦਿੱਤਾ ਸੀ ਪੰਦਰਾਂ ਅੱਠ ਸੌ ਛਿਆਨਵੇਂ, ਜਿਸ ਦਾ ਸਿਰਲੇਖ ਸੌਰਵ ਸ਼ਰਮਾ ਤੇ ਹੋਰ ਬਨਾਮ ਪੰਜਾਬ ਸਰਕਾਰ ਅਤੇ ਇੱਕ ਹੋਰ ਤੇਰਾਂ ਨੌ ਚੌਵੀ ਦੇ ਫੈਸਲੇ ਨੂੰ ਦਰਸਾਉਂਦੇ ਹੋਏ ਆਦੇਸ਼ ਪਾਸ ਕੀਤੇ ਗਏ। ਇਸ ਲਈ ਮੌਜੂਦਾ ਪਟੀਸ਼ਨਾਂ ਦਾ ਵੀ ਇਹਨਾਂ ਦੀ ਸ਼ਰਤ ਵਿੱਚ ਨਿਪਟਾਰਾ ਕੀਤਾ ਜਾਣਾ ਹੈ, ਠੀਕ ਹੈ ਜੀ। ਲਓ ਜੀ, ਆਹ ਪੱਤਰ ਬਿਲਕੁਲ ਤੁਹਾਡੇ ਪੜ੍ਹਨ ਵਾਲਾ ਹੈ, ਕੱਲੀ ਕੱਲੀ ਗੱਲ ਜਿਹੜੀ ਉਹ ਸੁਣਨ ਵਾਲੀ ਹੈ ਦੋਸਤੋ, ਠੀਕ ਹੈ ਜੀ। ਸੋ ਇਹਦੇ ਵਿੱਚ ਆਪਾਂ ਮੋਟੀ ਜਿਹੀ ਗੱਲ ਪੜ੍ਹ ਲੈਣੇ ਕਿ ਦਵਿੰਦਰ ਸਿੰਘ ਖੇੜਾ ਅਤੇ ਹੋਰ ਬਨਾਮ ਅਜੋਏ ਕੁਮਾਰ ਸਿਨਹਾ I S ਅਤੇ ਹੋਰ, ਜਿਹਦਾ ਸਿਰਲੇਖ ਗੁਰਪ੍ਰੀਤ ਸਿੰਘ ਅਤੇ ਹੋਰ, ਠੀਕ ਹੈ ਜੀ। ਭਾਵ ਹੁਣ ਤੱਕ ਜਿਹੜੇ ਪਟੀਸ਼ਨਰਾਂ ਦੇ ਆਰਡਰ ਆਏ ਆ ਦੋਸਤੋ, ਇਹ ਉਹਨਾਂ ਵਾਸਤੇ ਹੈ, ਕਿਉਂਕਿ ਜਲਦੀ ਹੀ ਜਿਹੜਾ ਦੂਸਰਾ ਹੁਣ ਤੁਹਾਨੂੰ ਸੌਖਾ ਹੋ ਗਿਆ, ਜਿਹੜੇ ਪਟੀਸ਼ਨਰ ਬਚਦੇ ਹੈ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪੇ ਫਿਕਸੇਸ਼ਨ ਕਰਾਉਣ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਬਕਾਇਦਾ ਆਰਡਰ ਆ ਚੁੱਕੇ ਹੈ, ਕੋਰਟ ਵੱਲੋਂ ਵੀ ਆਰਡਰ ਹੋ ਚੁੱਕੇ ਹੈ ਕਿ ਉਸ ਤੋਂ ਪਹਿਲਾਂ ਜਿੰਨੇ ਪਟੀਸ਼ਨਰ ਹੋਣਗੇ, ਤਿੰਨ ਕੇਸਾਂ ਦੇ ਵਿੱਚ ਸੁਣਵਾਈ ਹੋਈ ਹੈ, ਆਰਡਰ ਆਏ ਹੈ, ਤਾਂ ਉਹਨਾਂ ਦੀ ਜਿਹੜੀ ਛਿਆਲੀ ਅੱਠ ਸੌ ਬੇਸਿਕ ਬਣੀ ਹੈ। ਹੁਣ ਆਉਣ ਵਾਲੇ ਜਿਹੜੇ ਪਟੀਸ਼ਨਰ ਹੋਣਗੇ ਤਾਂ ਉਹਨਾਂ ਦੀ ਜਿਹੜੀ ਤਨਖਾਹ ਬਿਨਾਂ ਕਿਸੇ ਝੰਜਟ ਦੇ ਉਹ ਛਿਆਲੀ ਅੱਠ ਸੌ ਦੇ ਨਾਲ ਹੀ ਬਣ ਜੂਗੀ। ਸੋ ਜਿਸ ਵਿੱਚ ਤੁਹਾਡੇ ਵਿਭਾਗ ਨੇ ਭਰੋਸਾ ਦਿੱਤਾ ਕਿ ਮੇਰੇ ਮੁਅੱਕਲਾਂ ਪਟੀਸ਼ਨਰਾਂ ਨੂੰ ਰਿਟ ਕੋਰਟ ਦੁਆਰਾ ਪਾਸ ਕੀਤੇ ਗਏ ਆਦੇਸ਼ਾਂ ਤਹਿਤ ਉਹਨਾਂ ਦੇ ਲਾਭ ਜਾਰੀ ਕੀਤੇ ਜਾਣਗੇ, ਜਿਸ ਨੂੰ ਇੱਕ ਇੰਟਰਾ ਕੋਰਟ ਅਪੀਲ ਵਿੱਚ ਬਰਕਰਾਰ ਰੱਖਿਆ ਗਿਆ ਸੀ। ਤੁਹਾਡੇ ਵਿਭਾਗ ਦੁਆਰਾ ਉਪਰੋਕਤ ਜਿਹੜਾ ਹੈਗਾ ਮੱਦੇਨਜ਼ਰ ਰੱਖਦੇ ਹੋਏ ਮਾਣਯੋਗ ਕੋਰਟ ਦੋ ਚਾਰ ਪੱਚੀ ਦੇ ਆਦੇਸ਼ ਉਪਰੋਕਤ ਨਿਪਟਾਰਾ ਕੀਤਾ ਕਰ ਦਿੱਤਾ ਗਿਆ। ਸੋ ਉੱਤਰਦਾਤਾਵਾਂ ਦੇ ਧਿਆਨ ਨੂੰ ਰੱਖਦੇ ਹੋਏ ਲਾਗਤ ਦੀ ਅਦਾਇਗੀ ਨੂੰ ਮੁਲਤਵੀ ਕੀਤਾ ਜਾਂਦਾ ਹੈ। ਜੇਕਰ ਉਪਰੋਕਤ ਵਾਅਦੇ ਦੀ ਪਾਲਣਾ ਨਹੀਂ ਕੀਤੀ ਜਾਂਦੀ ਤਾਂ ਇਸ ਅਦਾਲਤ ਦੁਆਰਾ ਪੰਜ ਹਜ਼ਾਰ ਰੁਪਏ ਦੀ ਲਾਗਤ ਲਗਾਉਣ ਛੇ ਤਿੰਨ ਪੱਚੀ ਦਾ ਹੁਕਮ ਆਪਣੇ ਆਪ ਹੀ ਜਿਹੜਾ ਮੁੜ ਸਰਜੀਤ ਹੋਊਗਾ, ਕਿਉਂਕਿ ਆਪਾਂ ਦੇਖਿਆ ਸੀ ਕਿ ਦੋਸਤੋ ਪੰਜ ਹਜ਼ਾਰ ਪਟੀਸ਼ਨਰ ਦੇ ਤੌਰ 'ਤੇ ਜਿਹੜਾ ਉਹਨਾਂ ਨੂੰ ਜੁਰਮਾਨਾ ਲੱਗਣਾ ਸ਼ੁਰੂ ਹੋ ਚੁੱਕਿਆ ਸੀ ਤੇ ਉਹਨਾਂ ਨੇ ਕਿਹਾ ਵੀ ਛੇ ਤਿੰਨ ਪੱਚੀ ਤੋਂ ਬਾਅਦ ਉਹ ਆਪਣੇ ਆਪ ਹੀ ਜਿਹੜਾ ਉਹ ਦੁਬਾਰਾ ਤੋਂ ਲੱਗ ਜਾਊਗਾ। ਚਲੋ, ਹਾਲਾਂਕਿ ਉਪਰੋਕਤ ਹੁਕਮ ਦੀ ਤੁਹਾਡੇ ਵਿਭਾਗ ਦੁਆਰਾ ਦੋ ਮਹੀਨਿਆਂ ਦੇ ਅੰਦਰ ਅੰਦਰ ਪਾਲਣਾ ਨਹੀਂ ਕੀਤੀ ਗਈ ਅਤੇ ਮੇਰੇ ਮੁਅੱਕਲਾਂ ਭਾਵ ਪਟੀਸ਼ਨਰਾਂ ਨੇ ਜ਼ਿਕਰ ਕੀਤਾ ਕਿ ਮਾਣਹਾਨੀਆਂ ਪਟੀਸ਼ਨਾਂ ਵਿੱਚ ਮੁੜ ਸੁਰਜੀਤੀ ਅਰਜ਼ੀਆਂ ਦਾਇਰ ਕਰਕੇ ਮਾਣਯੋਗ ਕੋਰਟ ਦਾ ਜਿਹੜਾ ਤੱਕ ਦੁਬਾਰਾ ਪਹੁੰਚ ਕੀਤੀ ਹੈ। ਸੋ ਪੱਚੀ ਸੱਤ ਪੱਚੀ, ਸੋ ਦੋਸਤੋ ਧਿਆਨ ਨਾਲ ਸੁਣ ਲਓ, ਪੱਚੀ ਸੱਤ ਪੱਚੀ ਨੂੰ ਉਪਰੋਕਤ ਮਾਣਹਾਨੀ ਪਟੀਸ਼ਨਾਂ ਵਿੱਚ ਸਿੱਖਿਆ ਵਿਭਾਗ ਪੰਜਾਬ ਦੇ ਤਨਖਾਹ ਨਿਰਧਾਰਤ ਸੰਬੰਧੀ ਦਸਤਾਵੇਜ਼ ਆਦੇਸ਼ਾਂ ਨੂੰ ਜਮ੍ਹਾਂ ਕਰਵਾਉਂਦੇ ਹੋਏ ਨੋਟਿਸ ਜਾਰੀ ਕੀਤੇ ਗਏ, ਜਿਸ ਵਿੱਚ ਇਹ ਸਪਸ਼ਟ ਤੌਰ 'ਤੇ ਜ਼ਿਕਰ ਕੀਤਾ ਗਿਆ ਹੈ ਕਿ ਮੇਰੇ ਮੁਅੱਕਲਾਂ ਨੂੰ ਤਨਖਾਹ ਕਮਿਸ਼ਨ ਭਾਵ ਪੰਤਾਲੀ ਚਾਰ ਸੌ ਰੁਪਏ ਮੂਲ ਪਲੱਸ ਸਾਲਾਨਾ ਵਾਧਾ ਅਤੇ ਹੋਰ ਸਾਰੇ ਭੱਤੇ ਅਨੁਸਾਰ ਤਨਖਾਹ ਦਿੱਤੀ ਜਾਵੇਗੀ। ਉਪਰੋਕਤ ਅਦਾਲਤ ਨੇ ਹੁਕਮਾਂ ਨੂੰ ਨਿਰਧਾਰਤ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਿੱਖਿਆ ਵਿਭਾਗ ਹੁਣ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਡੀਡੀਓਜ਼ ਨੂੰ ਜਾਂ ਮੇਰੇ ਪਟੀਸ਼ਨਰਾਂ ਨੂੰ ਤਨਖਾਹ ਛੇਵੇਂ ਪੇ ਕਮਿਸ਼ਨ ਤਨਖਾਹ ਦੇ ਅਨੁਸਾਰ ਹੀ ਜਿਹੜੀ ਉਹ ਨਿਰਧਾਰਤ ਕੀਤੀ ਜਾਵੇ, ਭਾਵ ਛਿਆਲੀ ਅੱਠ ਸੌ ਰੁਪਏ ਪਲੱਸ ਭੱਤਾ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ। ਸੋ ਪਟੀਸ਼ਨਰ ਤੋਂ ਪਤਾ ਲੱਗਿਆ ਕਿ ਹਾਈ ਕੋਰਟ ਦੇ ਹੁਕਮ ਦੇ ਵਿਭਾਗ ਤਨਖਾਹ ਨਿਰਧਾਰਤ ਲਈ ਦਿੱਤੇ ਗਏ ਹੁਕਮ ਦੇ ਉਲਟ ਤੁਸੀਂ ਸਮਾਨ ਤਨਖਾਹ ਤੋਂ ਇਨਕਾਰ ਕੀਤਾ ਹੈ ਅਤੇ ਮੇਰੇ ਪਟੀਸ਼ਨਰ ਨੇ ਤਨਖਾਹ ਗਲਤ ਢੰਗ ਨਾਲ ਬਣਾਈ ਹੈ। ਠੀਕ ਹੈ ਜੀ। ਹਾਲਾਂਕਿ ਦੇਖੋ ਜਿਹੜੇ ਵਕੀਲ ਸਾਹਿਬ ਨੇ ਉਹਨਾਂ ਨੇ ਕੋਰਟ ਦੇ ਵਿੱਚ ਵੀ ਜਿਹੜੀ ਗੱਲ ਕਹਿ ਦਿੱਤੀ ਗਈ ਹੈ ਕਿ ਜਿਹੜੇ ਪਟੀਸ਼ਨਰਾਂ ਵੱਲੋਂ ਸ਼ਿਕਾਇਤਾਂ ਆਈਆਂ ਸੀ ਕਿ ਜਿਹੜੇ ਡੀ ਡੀ ਓਜ਼ ਨੇ ਜਾਂ ਸਿੱਖਿਆ ਅਫਸਰ ਨੇ ਉਹ ਤਨਖਾਹ ਗਲਤ ਤਰੀਕੇ ਨਾਲ ਬਣਾ ਰਹੇ ਆ, ਅਠੱਤੀ ਸੌ ਦੇ ਨਾਲ ਬਣਾ ਰਹੀ ਹੈ। ਸੋ ਬਕਾਇਦਾ ਹੁਣ ਵਿਭਾਗ ਵੱਲੋਂ ਕਹਿ ਦਿੱਤਾ ਗਿਆ ਹੈ, ਕੋਰਟ ਵੱਲੋਂ ਕਹਿ ਦਿੱਤਾ ਕਿ ਛਿਆਲੀ ਅੱਠ ਸੌ ਦੇ ਨਾਲ ਹੀ ਜਿਹੜੀ ਉਹ ਤਨਖਾਹ ਨਿਰਧਾਰਤ ਕੀਤੀ ਜਾਊਗੀ। ਅਜਿਹੀ ਕਾਰਵਾਈ ਨਾ ਸਿਰਫ ਭਾਰਤ ਦੇ ਸੰਵਿਧਾਨ ਵਿੱਚ ਦਰਜ। ਸੋ ਦੋਸਤੋ ਜਾਂ ਤਾਂ ਆਪਾਂ ਨੇ ਕੁਛ ਕਰਦੇ, ਸਿਰਫ ਤੁਹਾਨੂੰ ਮੋਟਾ ਜਿਹਾ ਆਪਾਂ ਜਾਣਕਾਰੀ ਦੱਸਤੀ। ਹੁਣ ਇਹਦੇ ਵਿੱਚ ਕੀ ਹੈ, ਡੀਡੀਓ ਦੁਆਰਾ ਕੀਤਾ ਜਾਂਦਾ ਤੇ ਨਾ ਹੀ ਮੈਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਲਈ ਮਜਬੂਰ ਕੀਤਾ ਹੋਣਾ ਪਵੇਗਾ, ਜਿੱਥੇ ਮੈਨੂੰ ਡੀਡੀਓਜ਼ ਨੂੰ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਨਾ ਕਰਨ ਲਈ ਉਪਰੋਕਤ ਜ਼ਿਕਰ ਕੀਤਾ ਗਈ ਹੈ। ਮਾਣਹਾਨੀ ਵੀ ਦਰਸਾਈ ਗਿਆ। ਸੋ ਤੁਸੀਂ ਨਿੱਜੀ ਤੌਰ 'ਤੇ ਅਦਾਲਤੀ ਮਾਣਹਾਨੀ ਦੇ ਐਕਟ ਉੱਨੀ ਸੌ ਇਕਹੱਤਰ ਦੇ ਤਹਿਤ ਜਵਾਬਦੇਹ ਹੋਵੋਗੇ। ਸੋ ਦੋਸਤੋ ਇਹ ਸੀ ਕੋਰਟ ਦੇ ਜੋ ਅੱਜ ਹੁਕਮ ਆਏ ਹੈ ਸੈਣੀ ਸਾਹਿਬ ਵੱਲੋਂ, ਬਕਾਇਦਾ ਜਿਹੜੀਆਂ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਸੀ ਅਰਜ਼ੀਆਂ ਕਿ ਛਿਆਲੀ ਅੱਠ ਸੌ ਦੇ ਨਾਲ ਜਿਹੜੀ ਤਨਖਾਹ ਬਣਨੀ ਚਾਹੀਦੀ ਹੈ, ਸੋ ਉਹਦੇ ਉੱਪਰ ਕੋਰਟ ਦਾ ਫੈਸਲਾ ਆ ਚੁੱਕਿਆ ਜੋ ਕਿ ਹਾਂ ਪੱਖੀ ਹੈ। ਸੋ ਹੁਣ ਜਿਹੜੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਤੁਹਾਡੀ ਬੇਸਿਕ ਸੈਲਰੀ ਬਣੂਗੀ ਦੋਸਤੋ, ਉਹ ਛਿਆਲੀ ਅੱਠ ਸੌ ਪਲੱਸ ਭੱਤਿਆਂ ਦੇ ਹਿਸਾਬ ਨਾਲ ਬਣੂਗੀ। ਸੋ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਮੁਬਾਰਕਾਂ ਸਾਰੀ ਯੂਨੀਅਨ ਨੂੰ ਅਤੇ ਸਾਰੇ ਸੈਂਤੀ ਜ਼ੀਰੋ ਚਾਰ ਕੇਡਰ ਨੂੰ, ਉਹਨਾਂ ਦੇ ਨਾਲ ਜਿਨ੍ਹਾਂ ਨੇ ਕੇਸ ਦਾ ਬੇਸ ਬਣਾ ਕੇ ਲਾਇਆ ਪਟੀਸ਼ਨਰਸ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਦੀ ਜਿਹੜੀ ਪੇ ਫਿਕਸੇਸ਼ਨ ਹੋਣੀ ਹੈ ਦੋਸਤੋ ਹੁਣ ਉਹ ਛਿਆਲੀ ਅੱਠ ਸੌ ਦੇ ਨਾਲ ਹੋਣੀ ਹੈ। ਠੀਕ ਹੈ ਜੀ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ।
ਅਤੇ ਇਸ ਖੁਸ਼ੀ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਹੈ, ਠੀਕ ਹੈ ਜੀ, ਕਿਉਂਕਿ ਤੁਹਾਡੇ ਲਈ ਕੁਛ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਸ ਖੁਸ਼ੀ ਦੇ ਮੌਕੇ ਦੇ ਇੰਨਾ ਕੁ ਇੱਕ ਲਾਈਕ ਕਮੈਂਟ ਕਰਨਾ ਤਾਂ ਬਣਦਾ ਹੈ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।